ਲਓ ਜੀ, ਪਹੁੰਚ ਗਏ ਆਪਾਂ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਤੇ ਭਰਾ ਆਪਣਾ ਗਿਆ ਹੋਇਆ ਗੱਡੀ ਲੈ ਕੇ ਅੰਦਰ ਤੇ ਉਹਨੂੰ ਚੈੱਕ ਚੁੱਕ ਕਰਾ ਕੇ ਆ ਜਾਂਦੇ, ਇੰਨੇ ਆਪਾਂ ਉਰੇ ਖੜ੍ਹ ਦਿਆਂਗੇ। ਆਹ ਖੜ੍ਹੀ ਆਪਣੀ ਗੱਡੀ ਤੇ ਫਿਰ ਉਹਦੇ ਤੋਂ ਆਪਾਂ ਚੱਲਦੇ ਹਾਂ ਜੀ, ਪਾਉਣੇ ਚਾਲੇ ਫਿਰ।
ਲਓ ਜੀ, ਗੱਡੀਆਂ ਸਾਰੀਆਂ ਸਕੂਲ ਦੀਆਂ ਸਕੂਲ 'ਚ ਆ ਗਈਆਂ ਤੇ ਆਪਾਂ ਨੇ ਵੀ ਗੱਡੀ ਸਕੂਲ 'ਚ ਲਿਆ ਕੇ ਲਾਤੀ ਚੈੱਕ ਕਰਾ ਕੇ। ਤੇ ਇਹ ਸਕੂਲ ਪੈ ਜਾਂਦਾ ਜੀ ਮਲੇਰਕੋਟਲਾ ਤੋਂ ਧੂਰੀ ਸੰਗਰੂਰ ਰੋਡ 'ਤੇ, ਤੇ ਇਹ ਰੋਡ ਆ ਜੀ ਸਿੱਧਾ ਇੱਧਰਲੀ ਸਾਈਡ ਨੂੰ ਜਾ ਰਿਹਾ ਸੰਗਰੂਰ ਨੂੰ। ਲਓ ਜੀ, ਆਪਾਂ ਜਾ ਰਹੇ ਹਾਂਗੇ ਨੰਗਲ ਨੂੰ ਤੇ ਆਨੰਦਪੁਰ ਸਾਹਿਬ ਤੋਂ ਅੱਗੇ। ਤੇ ਭਰਾ ਕਹਿੰਦਾ ਤੂੰ ਉੱਥੇ ਆਨੰਦਪੁਰ ਸਾਹਿਬ ਕਹਿੰਦਾ ਦਰਸ਼ਨ ਕਰਿ ਆਈਂ, ਤਾਂ ਕਰਕੇ ਆਪਾਂ ਨਾਲ ਚੱਲ ਪੜੇ ਭਰਾ ਦੇ। ਤੇ ਰੋਡ ਦੇਖੋ ਜੀ, ਪੂਰੇ ਘੈਂਟ ਨੇਗੇ ਤੇ ਆਪਾਂ ਮੈਂ ਕਿਹਾ ਤੁਹਾਨੂੰ ਵੀ ਦਿਖਾ ਦਈਏ ਵੀ ਉਹ ਰੋਡ ਦਾ। ਤੇ ਇੱਧਰਲੀ ਸਾਈਡ ਜ਼ਿਆਦਾ ਹਰਿਆਲੀ ਰਹਿੰਦੀ ਹੈ ਜੀ ਆਨੰਦਪੁਰ ਸਾਈਡ, ਮੀਂਹ ਮੂੰਹ ਬਾਰਿਸ਼ਾਂ ਬੁਰਸ਼ਾਂ ਜ਼ਿਆਦਾ ਪੈਂਦੀਆਂ ਨੇ ਤਾਂ ਕਰਕੇ। ਤੇ ਵਿਊ ਬਹੁਤ ਘੈਂਟ ਆ ਰਿਹਾ ਜੀ, ਸੋਹਣਾ ਬਹੁਤ ਲੱਗ ਰਿਹਾ। ਮਿੱਤਰੋ, ਆਪਾਂ ਰਾਹ 'ਚ ਕਿਤੇ ਨਹੀਂ ਰੁਕੇ ਹੈਗੇ ਤੇ ਦਰਸ਼ਨ ਆਪਾਂ ਮਤਲਬ ਆਨੰਦਪੁਰ ਸਾਹਿਬ ਚੱਲ ਕੇ ਹੀ ਕਰਾਂਗੇ ਤੇ ਗੁਰੂ ਘਰਾਂ ਦੇ ਰਾਹ 'ਚ ਰੁਕੇ ਆਪਾਂ ਰਾਹ 'ਚ ਤਾਂ ਨਹੀਂ ਜੀ, ਆਪਾਂ ਨੂੰ ਅੱਗੇ ਕੰਮ ਕੋਈ ਜ਼ਰੂਰੀ ਸੀਗਾ ਤੇ ਬੰਦੇ ਨੂੰ ਮਿਲਣਾ ਸੀਗਾ ਤੇ ਉਹਨੇ ਵੀ ਅਗਾਂਹ ਜਾਣਾ ਸੀਗਾ, ਤਾਂ ਕਰਕੇ ਆਪਾਂ ਕਿਤੇ ਨਹੀਂ ਰੁਕੇ ਤੇ ਬਸ ਚੱਲੀ ਜਾਂਦੇ ਗੇ। ਮੈਂ ਆਨੰਦਪੁਰ ਸਾਹਿਬ 'ਚ ਆਪਾਂ ਉਤਰ ਜਾਂਗੇ, ਉੱਥੇ ਆਪਾਂ ਦਰਬਾਰ ਸਾਹਿਬ ਦੇ ਅਤੇ ਨਾਲੇ ਸਾਰੇ ਆਲੇ ਦੁਆਲੇ ਦਰਸ਼ਨ ਕਰ ਲਾਂਗੇ, ਇੰਨੇ ਭਰਾ ਆਪਦਾ ਕੰਮ ਜਾ ਕੇ ਵਾਪਸ ਆ ਜੂਗਾ ਜੀ। ਤੇ ਲਓ ਜੀ, ਵਿਊ ਦੇਖੋ, ਸਨਸੈੱਟ ਹੋ ਚੱਲਿਆ ਗਾ ਤੇ ਟਾਈਮ ਵੀ ਹੋ ਗਿਆ ਛੇ ਛੇ ਦਾ ਟਾਈਮ ਹੋ ਗਿਆ। ਤੇ ਲਓ ਜੀ, ਆਪਾਂ ਵੀ ਪਹੁੰਚ ਚੱਲਾਂਗੇ ਆਨੰਦਪੁਰ, ਬਸ ਰਹਿ ਗਿਆ ਕਿਲੋਮੀਟਰ, ਮੰਨ ਕੇ ਚੱਲੋ ਵੀ ਪੰਜ ਦਸ ਕਿਲੋਮੀਟਰ ਰਹਿ ਗਿਆ ਇੱਥੋਂ। ਲਓ ਜੀ, ਪਹੁੰਚ ਗਏ ਆਪਾਂ ਕੀਰਤਪੁਰ ਸਾਹਿਬ ਤੇ ਇਹ ਆ ਗਿਆ ਜਿਹੜਾ ਕੀਰਤਪੁਰ ਸਾਹਿਬ ਦਰਿਆ ਜਿਹਾ ਬਣਿਆ ਹੋਇਆ ਹੈਗਾ, ਜਿਹਦੇ ਦੋ ਤਿੰਨ ਨਹਿਰਾਂ ਨਿਕਲਦੀਆਂ ਨੇ ਭਾਖੜਾ, ਤੇ ਆਪਾਂ ਉਹ 'ਤੇ ਪਹੁੰਚ ਗਏ। ਲਓ ਜੀ, ਤੇ ਦੇਖੋ ਕਿੰਨਾ ਘੈਂਟ ਵਿਊ ਆ ਰਿਹਾ।
ਲਓ ਜੀ, ਕੇਸਗੜ੍ਹ ਸਾਹਿਬ
ਆਨੰਦਪੁਰ ਦੀ ਦਰਸ਼ਨੀ ਡਿਉਢੀ 'ਤੇ ਆ ਗਏ ਆਪਾਂ ਤੇ ਇਹ ਆ ਗਈ ਜੀ ਮੇਨ ਦਰਸ਼ਨੀ ਡਿਉਢੀ ਤੇ ਆਨੰਦਪੁਰ ਸਾਹਿਬ ਦੀ। ਤੇ ਲਓ, ਆਪਾਂ ਐਂਟਰ ਕਰ ਚੁੱਕੇ ਹੈਗੇ ਤੇ ਬਸ ਪਹੁੰਚ ਗਏ ਆਨੰਦਪੁਰ। ਲਓ ਜੀ, ਆਪਾਂ ਪਹੁੰਚ ਗਏ ਆਨੰਦਾਂ ਦੀ ਨਗਰੀ ਸ੍ਰੀ ਆਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਤੇ ਚੱਲ ਕੇ ਕਰਵਾਉਣੇ ਤੁਹਾਨੂੰ ਦਰਸ਼ਨ।
ਪਰ ਪਰਨਾ ਜਿਹਾ ਬੰਨ੍ਹ ਲਈਏ ਆਪਾਂ, ਪਰਨਾ ਬੰਨ੍ਹ ਕੇ ਫਿਰ ਚੱਲਦੇ ਹਾਂ ਦਰਬਾਰ ਸਾਹਿਬ ਤੇ ਤੁਹਾਡੇ ਵੀ ਕਰਾਉਣੇ ਆ ਦਰਸ਼ਨ ਆਪਾਂ ਤੁਹਾਨੂੰ ਵੀ ਚੱਲ ਕੇ।
ਸਾਹਮਣੇ ਉੱਪਰ ਕਰ ਲਓ ਜੀ ਦਰਸ਼ਨ ਦਰਬਾਰ ਸਾਹਿਬ ਦੇ ਤੇ ਲੱਗਦਾ ਸੰਗਤ ਕਾਫੀ ਜ਼ਿਆਦਾ ਆਈ ਹੋਈ ਹੈ ਜੀ। ਇੱਧਰ ਆਪਣੇ ਗੱਡੀਆਂ ਵਾਲੀ ਪਾਰਕਿੰਗ ਸਾਰੀ ਬੱਸਾਂ, ਗੱਡੀਆਂ, ਟਰੈਕਟਰਾਂ ਨਾਲ ਪੂਰੀ ਫੁੱਲ ਹੋਈ ਪਈ ਹੈਗੀ। ਤੇ ਦੇਖਦੇ ਹਾਂ ਕਮਰਾ ਮਿਲੂਗਾ ਜਾਂ ਨਹੀਂ, ਤੇ ਨਹੀਂ ਤਾਂ ਫਿਰ ਰਾਤ ਨੂੰ ਵਾਪਸ ਦਰਸ਼ਨ ਕਰਕੇ ਵਾਪਸ ਹੋ ਜਾਂਗੇ। ਭਰਾ ਆਪਣਾ ਇੰਨੇ ਆਪਦੇ ਕੰਮ ਵਗ ਗਿਆ ਤੇ ਉਹਨੂੰ ਜਾ ਮੁੜ ਕੇ ਆਉਂਦੇ ਨੂੰ ਆਪਾਂ ਇੰਨੇ ਦਰਸ਼ਨ ਦੁਰਸ਼ਨ ਕਰ ਲਾਂਗੇ, ਗੁਰਦੁਆਰਾ ਸਾਹਿਬ ਮੱਥਾ ਟੇਕ ਲਾਂਗੇ ਤੇ ਨਾਲੇ ਉੱਧਰ ਆਨੰਦਗੜ੍ਹ ਕਿਲ੍ਹੇ 'ਚ ਜਾ ਆਵਾਂਗੇ ਜੀ। ਤੇ ਫਿਰ ਬਸ ਹੋ ਸਕਦਾ ਵੀ ਆਪਾਂ ਰਾਤੋਂ ਰਾਤ ਹੀ ਵਾਪਸੀ ਕਰ ਲਈਏ, ਜੇ ਤਾਂ ਕਮਰਾ ਮਿਲ ਗਿਆ ਫਿਰ ਤਾਂ ਇੱਥੇ ਹੀ ਰਵਾਂਗੇ ਆਪਾਂ। ਤੇ ਲਓ ਜੀ ਮਿੱਤਰੋ, ਰੌਣਕ ਸ਼ੌਣਕ ਪੂਰੀ ਫੁੱਲ ਆ ਗਈ ਤੇ ਇੱਥੇ ਆ ਕੇ ਮਨ ਨੂੰ ਸਕੂਨ ਮਿਲਦਾ ਅਸਲ ਤਾਂ ਆਨੰਦਪੁਰ ਦੀ ਧਰਤੀ 'ਤੇ ਜੀ, ਗੁਰੂਆਂ ਦੀ ਧਰਤੀ 'ਤੇ। ਆਹ ਪੂਰੀ ਫੁੱਲ ਤਿੱਖੀ ਚੜ੍ਹਾਈ ਹੈ, ਇੱਥੇ ਲੱਗਦਾ ਜ਼ੋਰ ਪੱਟਾਂ ਦਾ। ਲਓ ਜੀ, ਗੁਰੂ ਘਰ ਦਾ ਕੰਮ ਚੱਲੀ ਜਾ ਰਿਹਾ ਹੈਗਾ ਅਤੇ ਉੱਪਰ ਦਰਬਾਰ ਸਾਹਿਬ ਹੈਗਾ। ਦਰਬਾਰ ਸਾਹਿਬ ਦੇ ਇੱਧਰ ਰਸਤੇ ਵਾਲੀ ਸਾਈਡ ਕੰਮ ਚੱਲ ਰਿਹਾ ਹੈਗਾ ਅਤੇ ਇੱਧਰ ਦੀ ਰਸਤਾ ਕੀਤਾ ਹੋਇਆ ਰਾਹਦਾਰੀ ਅਤੇ ਗਠੜੀ ਘਰ ਕਣੀ ਦੀ। ਜਦੋਂ ਆਪਾਂ ਪਹਿਲਾਂ ਹੋਲੇ ਮਹੱਲੇ 'ਤੇ ਆਏ ਸੀਗੇ ਜੀ, ਉਦੋਂ ਵੀ ਕੰਮ ਚੱਲ ਰਿਹਾ ਸੀਗਾ ਅਤੇ ਕੰਮ ਚੱਲਦੇ ਨੂੰ ਗੁਰੂ ਘਰ ਦਾ ਘੱਟੋ ਘੱਟ ਢਾਈ ਤਿੰਨ ਮਹੀਨੇ ਦੇ ਆਸ-ਪਾਸ ਹੋ ਗਿਆ ਅਤੇ ਜਾਣੀ ਕਿ ਕੁਛ ਬਣਾ ਰਹੇ ਨੇ ਸਰਾਂ ਸੁਰਾਂ।
ਲਓ ਜੀ, ਇੱਧਰ ਰਹਿ ਗਿਆ ਦਰਬਾਰ ਸਾਹਿਬ ਤੇ ਪਹੁੰਚ ਗਏ ਆਪਾਂ ਆਨੰਦਪੁਰ ਸਾਹਿਬ।
ਜੀ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਈਏ, ਆਹ ਦੇਖੋ ਜੀ ਫੁੱਲਾਂ ਦੇ ਗਮਲੇ ਕਿੰਨੇ ਸੋਹਣੇ ਲੱਗਦੇ ਹਨ, ਗਮਲੇ 'ਤੇ ਲੱਗੇ ਹੋਏ ਫੁੱਲ। ਅਤੇ ਇੱਥੋਂ ਵਿਊ ਵੀ ਬਹੁਤ ਘੈਂਟ ਆ ਰਿਹਾ ਗੁਰ ਗੁਰੂ ਘਰ ਦਾ। ਅਤੇ ਲਓ ਜੀ, ਕਰ ਲਓ ਦਰਸ਼ਨ। ਹੁਣ ਆਪਾਂ ਉੱਪਰ ਰਹਿ ਗਿਆ ਦਰਬਾਰ ਸਾਹਿਬ ਅਤੇ ਉੱਪਰ ਚੱਲਦੇ ਹਾਂ ਹੁਣ ਦਰਬਾਰ ਸਾਹਿਬ ਲਵਾਉਣੇ ਚੱਲ ਕੇ ਹਾਜ਼ਰੀ ਗੁਰੂ ਦੇ ਚਰਨਾਂ 'ਚ। ਲਓ ਜੀ, ਦਰਬਾਰ ਸਾਹਿਬ ਉੱਪਰ ਹੈਗਾ ਅਤੇ ਉੱਪਰ ਚੱਲ ਕੇ ਆਪਾਂ ਤੁਹਾਨੂੰ ਕਰਵਾਉਣੇ ਦਰਸ਼ਨ। ਅਤੇ ਅੰਦਰੋਂ ਸੱਚਖੰਡ ਸਾਹਿਬ ਦੇ ਤਾਂ ਆਪਾਂ ਨਹੀਂ ਦਰਸ਼ਨ ਕਰਵਾ ਸਕਦੇ ਜੀ, ਬਾਹਰੋਂ ਦਰਸ਼ਨ ਹੋ ਗਏ ਸਮਝ ਲਾ ਅੰਦਰੋਂ ਦਰਸ਼ਨ ਹੋ ਗਏ। ਅਤੇ ਕਿਉਂਕਿ ਗੁਰੂ ਘਰ ਦੀ ਕੋਈ ਮਰਿਆਦਾ ਹੁੰਦੀ ਹੈ ਪਰੰਪਰਾ ਅਨੁਸਾਰ, ਆਪਾਂ ਇਹ ਕੰਮ ਕਰਨਾ ਨਹੀਂ ਕਿ ਅੰਦਰੋਂ ਵੀਡੀਓ ਬਣਾਉਣੀ ਨਹੀਂ, ਕਿਉਂਕਿ ਬੰਦ ਕੀਤੀ ਹੁੰਦੀ ਹੈ ਜੀ।
ਲਓ ਜੀ, ਪਹੁੰਚ ਗਏ ਆਪਾਂ ਤਖਤ ਸ੍ਰੀ ਆਨੰਦਪੁਰ ਸਾਹਿਬ
ਲਓ ਜੀ, ਪਹੁੰਚ ਗਏ ਤਖ਼ਤ ਕੇਸਗੜ੍ਹ ਸਾਹਿਬ। ਅਤੇ ਪਹਿਲਾਂ ਆਪਾਂ ਨਿਸ਼ਾਨ ਸਾਹਿਬ 'ਤੇ ਲਵਾਈਏ ਹਾਜ਼ਰੀ ਅਤੇ ਫਿਰ ਆਪਾਂ ਲਓ ਜੀ ਦਰਬਾਰ ਸਾਹਿਬ ਮੱਥਾ ਆਪਾਂ ਟੇਕ ਆਏ, ਗੁਰੂ ਦੇ ਚਰਨਾਂ 'ਚ ਹਾਜ਼ਰੀ ਆਪਣੀ ਲੱਗ ਗਈ।
ਤੇ ਪਹਿਲਾਂ ਲਵਾਈ ਆਪਾਂ ਮਹਾਰਾਜ ਜੀ ਦੇ ਚਰਨਾਂ 'ਚ ਹਾਜ਼ਰੀ।
ਅਤੇ ਚੈੱਕ ਕਰੋ ਆਨੰਦਪੁਰ ਸਾਹਿਬ ਦਾ ਵਿਊ ਸਾਰਾ। ਆਹ ਸਾਹਮਣੇ ਉੱਚੀ ਪਹਾੜੀ ਦਿੰਦੀ ਹੈ ਮਾ ਮਾਂ ਨੈਣਾ ਦੇਵੀ ਦੀ ਅਤੇ ਇਹ ਆਲੇ ਦੁਆਲੇ ਦਾ ਵਿਊ ਆ ਜੀ।
ਆਹ ਰਹਿ ਗਈ ਸਾਹਮਣੇ ਮਾਤਾ ਨੈਣਾ ਦੇਵੀ।
ਅਤੇ ਆਨੰਦਪੁਰ ਸਾਹਿਬ ਦਾ ਗੁਰੂ ਘਰ ਤੋਂ ਪੂਰਾ ਘੈਂਟ ਸਾਫ ਸੁਥਰਾ ਦਿੰਦਾ ਗਾ। ਅਤੇ ਲਓ ਜੀ, ਕਰ ਲਓ ਤੁਸੀਂ ਵੀ ਦਰਸ਼ਨ। ਅਤੇ ਲਓ ਜੀ, ਮਹਾਰਾਜ ਜੀ ਦੇ ਵੀ ਦਰਸ਼ਨ ਕਰ ਲਓ। ਬਾਹਰ ਗੁਰਦੁਆਰਾ ਸਾਹਿਬ ਦੇ ਸਕਰੀਨਾਂ ਲੱਗੀਆਂ ਹੋਈਆਂ ਨੇਗੇ ਅਤੇ ਆਪਾਂ ਨੇ ਤੁਹਾਨੂੰ ਕਿਹਾ ਸੀ ਦਰਸ਼ਨ ਕਰਵਾਵਾਂਗੇ। ਅਤੇ ਲਓ ਜੀ, ਸਕਰੀਨਾਂ ਰਾਹੀਂ ਦਰਸ਼ਨ ਕਰ ਲਓ। ਅਤੇ ਪਾਠ ਚੱਲ ਰਿਹਾ ਮਹਾਰਾਜ ਜੀ ਦਾ। ਅਤੇ ਆਪਾਂ ਮੈਂ ਕਿਹਾ ਚਲੋ ਐਂ ਨਾ ਹੋਵੇ ਵੀ ਆਪਾਂ ਤੁਹਾਨੂੰ ਦਰਸ਼ਨ ਨਹੀਂ ਕਰਵਾਏ, ਦਰਸ਼ਨ ਤਾਂ ਆਪਣੇ ਤੁਹਾਨੂੰ ਕਰਵਾਈ ਦਿੱਤੇ, ਪਰ ਆਪਣਾ ਕੈਮਰਾ ਨਹੀਂ ਸਾਫ਼ ਹੈਗਾ, ਤਾਂ ਕਰਕੇ ਥੋੜ੍ਹਾ ਜਿਹਾ ਕਸਮੈਲਾ ਜ਼ੂਮ ਘੱਟ ਕਰਦਾ ਗਾ। ਅਤੇ ਫਿਰ ਵੀ ਆਪਾਂ ਤੁਹਾਨੂੰ ਕਰਵਾਈ ਦਿੱਤੇ ਦਰਸ਼ਨ ਜੀ, ਅਤੇ ਆਪਾਂ ਆਪ ਵੀ ਕਰ ਲਏ।
ਲਓ ਜੀ, ਕਰ ਲਓ ਦਰਸ਼ਨ ਦਰਬਾਰ ਸਾਹਿਬ ਦੇ। ਅੰਦਰੋਂ ਤਾਂ ਆਪਾਂ ਨਹੀਂ ਕਰਵਾ ਸਕਦੇ ਕਿਉਂਕਿ ਗੁਰੂ ਘਰ ਦੀ ਹੁੰਦੀ ਆ ਪਰੰਪਰਾ ਦੇ ਅਨੁਸਾਰ ਹੈ ਨਾ। ਤੇ ਲਓ ਜੀ, ਝੂਲ ਦੇ ਨਿਸ਼ਾਨ ਰਹਿਣਾ ਪੰਥ ਮਹਾਰਾਜ ਜੀ ਦੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ, ਆਪਾਂ ਇਕੱਲੇ ਪਹੁੰਚੇ ਹੋਏ ਹੈਗੇ ਸ੍ਰੀ ਆਨੰਦਪੁਰ ਸਾਹਿਬ ਤੇ ਭਰਾ ਆਇਆ ਸੀ ਆਪਣੇ ਨਾਲ, ਉਹ ਗਿਆ ਗਾ ਫਿਲਹਾਲ ਨੰਗਲ। ਤਖਤ ਸ੍ਰੀ ਕੇਸਗੜ੍ਹ ਸਾਹਿਬ। ਲਓ ਜੀ, ਆਪਾਂ ਛੇ ਵੱਜ ਕੇ ਦਸ ਮਿੰਟਾਂ 'ਤੇ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ ਅਤੇ ਗੁਰਦੁਆਰਾ ਹਾਜ਼ਰੀ ਲਵਾ ਕੇ, ਮੱਥਾ ਟੇਕ ਕੇ, ਦਰਸ਼ਨ ਕਰਕੇ ਆਉਂਦੇ ਨੂੰ ਆਪਾਂ ਨੂੰ ਵੀ ਸ਼ਾਮ ਹੋ ਚੱਲੀ ਆ, ਹਨੇਰਾ ਹੋ ਚੱਲਿਆ ਗਾ ਅਤੇ ਸੰਗਤ ਬਹੁਤ ਜ਼ਿਆਦਾ ਪਹੁੰਚੀ ਹੋਈ ਹੈਗੀ ਸ਼੍ਰੀ ਆਨੰਦਪੁਰ ਸਾਹਿਬ।
ਜੀ ਮਿੱਤਰੋ, ਦਰਸ਼ਨ ਕਰਿਆ ਏ ਤੇ ਹੁਣ ਆਪਾਂ ਚੱਲਦੇ ਹਾਂ ਪ੍ਰਸਾਦਾ ਪਾਣੀ ਛਕਣ ਤੇ ਲੰਗਰ ਹਾਲ ਜੀ। ਲਓ ਜੀ, ਨੀਚੇ ਚੱਲ ਕੇ ਲੰਗਰ ਹਾਲ ਆ ਤੇ ਹੁਣ ਚੱਲਦੇ ਹਾਂ ਪ੍ਰਸਾਦਾ ਪਾਣੀ ਛਕ ਲਈਏ ਪਹਿਲਾਂ, ਭੁੱਖ ਲੱਗੀ ਪਈ ਹੈਗੀ।
ਲਓ ਜੀ, ਲੰਗਰ ਹਾਲ 'ਚ ਵੀ ਪੂਰਾ ਫੁੱਲ ਇਕੱਠ ਆ, ਅੰਦਰ ਵੀ ਅਤੇ ਬਾਹਰ ਵੀ। ਜੀ ਪਹੁੰਚ ਕੇ ਲੰਗਰ ਹਾਲ ਦੇ ਅੰਦਰ ਅਤੇ ਦੇਖੋ ਜੀ ਸੰਗਤ ਕਿੰਨੀ ਪਹੁੰਚੀ ਹੋਈ ਹੈਗੀ ਅਤੇ ਬਹੁਤ ਜ਼ਿਆਦਾ ਸੰਗਤ ਪਹੁੰਚੀ ਹੋਈ ਹੈ ਅਤੇ ਹੁਣ ਆਪਾਂ ਨੂੰ ਤਾਂ ਜਗ੍ਹਾ ਮਿਲ ਗਈ ਅਤੇ ਹੁਣ ਪ੍ਰਸਾਦਾ ਪਾਣੀ ਛਕ ਲਈਏ। ਅਤੇ ਲਓ ਜੀ, ਸੰਗ ਲੰਗਰ ਹਾਲ ਦੇ ਵਿੱਚ ਪੂਰੀ ਫੁੱਲ ਸੰਗਤ ਆ ਗਈ, ਪ੍ਰਸਾਦਾ ਪਾਣੀ ਛਕ ਰਹੀ ਹੈਗੀ ਬੈਠੀ। ਅਤੇ ਲਓ ਜੀ, ਮੈਂ ਆਪਾਂ ਤੁਹਾਨੂੰ ਵੀ ਕਰਵਾ ਦਈਏ ਦਰਸ਼ਨ। ਸੰਗਤ ਤਾਂ ਬਾਰਾਂ ਮਹੀਨੇ ਤੀਹ ਦਿਨ ਹੁਣ ਇਕੱਠ ਹੀ ਰਹਿੰਦਾ ਜੀ ਪੰਜਾਂ ਤਖਤਾਂ 'ਤੇ। ਅਤੇ ਲਓ ਜੀ ਮਿੱਤਰੋ, ਛੋਟੇ ਬੱਚਿਆਂ ਦੇ ਇੰਜੋਏ ਦਾ ਵੀ ਪੂਰਾ ਪ੍ਰਬੰਧ ਆ। ਇਹ ਛੋਟੇ ਬੱਚਿਆਂ ਵਾਲੀ, ਜਵਾਕਾਂ ਵਾਲੀ ਰੇਲ ਗੱਡੀ ਹੈਗੀ ਅਤੇ ਇਹ 'ਚ ਜਵਾ ਬਿਠਾ ਕੇ ਜਵਾਕਾਂ ਨੂੰ ਝੂਟੇ ਦਵਾਉਂਦੇ ਨੇਗੇ। ਅਤੇ ਲਓ ਜੀ, ਅੱਜ ਦੇ ਬੱਚੇ ਜਿੱਦੀ ਜ਼ਿਆਦਾ ਨੇ ਅਤੇ ਝੂਟੇ ਲਏ ਬਿਨਾਂ ਹਟਦੇ ਨਹੀਂ ਹੈਗੇ ਅਤੇ ਫਿਰ ਮਾਂ ਬਾਪ ਨੂੰ ਤਾਂ ਦਵਾਉਣੇ ਹੀ ਪੈਂਦੇ ਨੇ। ਚਲੋ ਵਧੀਆ ਵੀ ਇੱਕ ਇੰਜੋਏ ਦਾ ਸਾਧਨ ਆ, ਜਵਾਕ ਵਿੜੇ ਰਹਿੰਦੇ ਨੇ, ਛੋਟੇ ਜਵਾਕਾਂ ਦਾ ਔਖਾ ਹੁੰਦਾ ਨਾ। ਅਤੇ ਲਓ ਜੀ, ਵੀਰ ਜੀ ਚੱਲੇ ਨੇਗੇ ਝੂਟਾ ਦਵਾਉਣ।
ਆਨੰਦਗੜ੍ਹ ਕਿਲ੍ਹੇ ਕੋਲੇ ਆਏ ਸੀ ਆਪਾਂ ਤੇ ਇੱਧਰ ਜਵਾਕਾਂ ਦੇ ਝੂਲੇ ਲੱਗੇ ਪਏ ਨੇ ਛੋਟੇ ਛੋਟੇ।
ਲਓ ਜੀ ਮਿੱਤਰੋ, ਇਹ ਆ ਗਿਆ ਆਨੰਦਗੜ੍ਹ ਕਿਲ੍ਹਾ ਅਤੇ ਲਾਈਟਾਂ ਲੂਟਾਂ ਜਿਹੀਆਂ ਜਿਹੜੇ ਵੱਡੀਆਂ ਚੱਲਦੀਆਂ ਹੁੰਦੀਆਂ ਪਹਿਲਾਂ, ਉਹ ਬੰਦ ਪਈਆਂ ਨੇ ਅਤੇ ਚੱਲਦੇ ਹਾਂ ਉੱਪਰ।
ਲਓ ਜੀ, ਚੈੱਕ ਕਰੋ ਆਨੰਦਗੜ੍ਹ ਕਿਲ੍ਹੇ ਦਾ ਵਿਊ ਰਾਤ ਦਾ।
ਤੇ ਇੱਧਰ ਹੈਗੀ ਮਾਂ ਨੈਣਾ ਦੇਵੀ ਆ ਉੱਪਰ ਪਹਾੜਾਂ 'ਚ। ਲਓ ਜੀ ਮਿੱਤਰੋ, ਥੱਲੇ ਉਤਰ ਕੇ ਚੱਲਦੇ ਹਾਂ ਕਮਰੇ ਦਾ ਪਤਾ ਕਰਨਾ। ਤੇ ਇਹ ਰਹਿ ਗਿਆ ਆਨੰਦਗੜ੍ਹ ਦਾ ਸਾਰਾ ਕਿਲ੍ਹਾ।
ਲਓ ਜੀ, ਆਪਾਂ ਪਹੁੰਚ ਗਏ ਹੁਣ ਗੁਰਦੁਆਰਾ ਗੁਰੂ ਕਾ ਬਾਗ, ਸਿੰਘਾਂ ਦਾ ਗੁਰਦੁਆਰਾ, ਨਿਹੰਗ ਸਿੰਘਾਂ ਦਾ। ਅਤੇ ਗੁਰਦੁਆਰਾ ਸਾਰਾ ਨਵਾਂ ਗੁਰੂ ਘਰ ਬਣਿਆ ਹੈਗਾ। ਅਤੇ ਲਓ ਜੀ, ਆਪਾਂ ਮੈਂ ਤੁਹਾਨੂੰ ਵੀ ਕਰਵਾ ਦਈਏ ਦਰਸ਼ਨ ਹੈ ਨਾ, ਅਤੇ ਚੱਲਦੇ ਹਾਂ ਉੱਪਰ, ਮੱਥਾ ਟੇਕਦੇ ਹਾਂ ਮਹਾਰਾਜ ਦੇ ਚਰਨਾਂ 'ਚ ਲਵਾਉਂਦੇ ਹਾਂ ਹਾਜ਼ਰੀ। ਗੁਰੂ ਘਰ ਬਹੁਤ
ਜੀ। ਆਪਾਂ ਤੁਹਾਨੂੰ ਦਰਸ਼ਨ ਕਰਵਾਈਏ ਗੁਰੂ ਘਰ ਦੇ। ਤੇ ਲਓ ਜੀ, ਜਗਮਗ ਜਗਮਗ ਹੋਈ ਪਈ ਆ ਪੂਰੀ।
ਲਓ ਜੀ, ਨਵੇਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੀ ਉਸਾਰੀ ਬਹੁਤ ਜ਼ਿਆਦਾ ਸੋਹਣੀ ਕੀਤੀ ਗਈ ਹੈਗੀ। ਅਤੇ ਗੁਰਦੁਆਰੇ ਪਹੁੰਚ ਕੇ ਇੰਨਾ ਮੈਂ ਕਹਿਣਾ ਮਨ ਨੂੰ ਸਕੂਨ ਮਿਲਿਆ ਅਤੇ ਜੀਅ ਕਰਦਾ ਸੀ ਵੀ ਬਸ ਇੱਥੇ ਦੋ ਤਿੰਨ ਘੰਟੇ ਬੈਠੇ ਰਹੀਏ। ਅਤੇ ਪਰ ਆਪਾਂ ਨੂੰ ਭਰਾ ਦਾ ਫੋਨ ਆ ਗਿਆ ਸੀ, ਕਹਿੰਦਾ ਮੈਂ ਵੀ ਵਾਪਸ ਆ ਗਿਆ, ਤਾਂ ਕਰਕੇ ਆਪਾਂ ਨੂੰ ਫਿਰ ਆਪਾਂ ਮੱਥਾ ਟੇਕ ਕੇ ਵਾਪਸ ਚੱਲਦੇ ਹਾਂ ਜੀ। ਲਓ, ਸਾਹਮਣੇ ਮਹਾਰਾਜ ਜੀ ਦੇ ਕਰ ਲਓ ਦਰਸ਼ਨ। ਲਓ ਜੀ, ਇਹ ਆਪਾਂ ਨੇ ਫੋਟੋ ਲਾਈ ਹੈ ਗੁਰੂ ਘਰ ਦੀ, ਦੇਖ ਲਓ ਗੁਰਦੁਆਰਾ ਸਾਹਿਬ ਦੇ।